ਇਹ ਕਹਿਣਾ ਸਾਡੇ ਬੱਚੇ ਮਤਲਬ ਗੁਰੂ ਘਰ ਸ਼ਾਂਤੀ ਵਾਸਤੇ ਪੜ੍ਹਨ ਜਾਂਦੇ ਨੇ, ਸਵੇਰੇ ਸ਼ਾਮ ਜਾਂਦੇ ਨੇ, ਠੀਕ ਹੈ ਵੀ ਅਸੀਂ ਸਾਡਾ ਸਾਰਾ ਪਰਿਵਾਰ ਵੀ ਜਾਂਦਾ ਹੈ ਗੁਰੂ ਘਰ ਅਤੇ ਪਰ ਜੋ ਇਸ ਦਰਿੰਦੇ ਪਾਪੀ ਨੇ ਗੁਰੂ ਘਰ ਜਾ ਕੇ ਸਾਡੀਆਂ ਬੱਚੀਆਂ ਨਾਲ ਜੋ ਹਰਕਤ ਕੀਤੀ ਹੈ, ਅਸੀਂ ਚਾਹੁੰਦੇ ਹਾਂ ਕਿ ਉਸ ਦਰਿੰਦੇ ਨੂੰ ਸਜ਼ਾ ਮਿਲੇ।
ਅੱਜ ਕਿੰਨੇ ਦਿਨ ਹੋ ਗਏ ਇਸ ਘਟਨਾ ਵਾਪਰੀ ਨੂੰ?
ਅੱਜ ਛੇ ਸੱਤ ਦਿਨ ਹੋ ਗਏ ਨੇ ਇਸ ਘਟਨਾ ਨੂੰ।
ਪੁਲਿਸ ਨੇ ਅਜੇ ਤੱਕ ਕਿਉਂ ਨਹੀਂ ਕਾਰਵਾਈ ਕੀਤੀ?
ਅਜੇ ਤੱਕ ਤਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਜੇਕਰ ਉਹ ਕੋਈ ਕਾਰਵਾਈ ਨਹੀਂ ਕਰਦੇ ਜਾਂ ਸ਼ਾਮ ਤੱਕ ਉਹ ਦਰਿੰਦੇ ਨੂੰ ਨਹੀਂ ਫੜਦੇ ਤਾਂ ਅਸੀਂ ਆਪਣਾ ਐਕਸ਼ਨ ਲਵਾਂਗੇ, ਕੋਈ ਧਰਨਾ ਲਾਵਾਂਗੇ।
ਬੇਟੇ, ਦੱਸੋ, ਜਿਸ ਤਰ੍ਹਾਂ ਗੁਰੂ ਗੁਰੂ ਘਰ 'ਚ ਜਾ ਕੇ ਹਰ ਇੱਕ ਆਦਮੀ ਸੁੱਖ ਸ਼ਾਂਤੀ ਆਪਣੇ ਸੁਰੱਖਿਆ ਦੀ ਇਨਸਾਫ ਮੰਗਦਾ ਗੁਰੂ ਘਰ ਕੋਲ ਜਾ ਕੇ, ਜੇ ਐਸੇ ਗੁਰੂ ਘਰ ਸੁਰੱਖਿਅਤ ਨਹੀਂ ਹੈਗੇ ਤੇ ਫਿਰ ਕਿਸ ਤਰ੍ਹਾਂ ਹਰ ਕਿਹੜੀ ਚੀਜ਼ ਸੁਰੱਖਿਅਤ ਰਹਿ ਜੇ?
ਹਾਂਜੀ। ਗੁਰੂ ਘਰ ਤਾਂ ਫਿਰ ਕੋਈ ਸੁਰੱਖਿਅਤ ਚੀਜ਼ ਨਹੀਂ ਰਹੇਗੀ, ਕੋਈ ਮਰਿਆਦਾ ਨਹੀਂ ਰਹੇਗੀ, ਕੋਈ ਬੱਚੀ ਨਹੀਂ ਜਾ ਸਕਦੀ। ਜੇਕਰ ਉਹ ਪਾਪੀ ਨੂੰ ਸਜ਼ਾ ਨਾ ਮਿਲੇਗੀ ਤਾਂ ਹਰ ਪਿੰਡ ਦੀ, ਹਰ ਘਰ ਦੀ ਕੋਈ ਬੱਚੀ ਸੁਰੱਖਿਅਤ ਨਹੀਂ ਰਹੇਗੀ।
ਕਿ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਇਸ ਟਾਈਮ ਜੰਗਲ ਰਾਜ ਬਣ ਚੁੱਕਿਆ ਜਿਹੜਾ ਕਿ ਗੁਰੂ ਘਰ ਸੁਰੱਖਿਅਤ ਨਹੀਂ ਹੈਗੇ?
ਹਾਂਜੀ, ਬਣ ਚੁੱਕਿਆ। ਹਾਂਜੀ, ਬਣ ਚੁੱਕਿਆ, ਕਿਉਂਕਿ ਗੁਰੂ ਘਰ ਵਿੱਚ ਵੀ ਇੱਕ ਇਹ ਅਜਿਹੀ ਜਗ੍ਹਾ ਹੈ ਜਿੱਥੇ ਇੱਕ ਬੱਚੀਆਂ ਸੁਰੱਖਿਅਤ ਜਾ ਸਕਦੀਆਂ ਨੇ, ਪਰ ਹੁਣ ਉਹ ਵੀ ਜਗ੍ਹਾ ਨਹੀਂ ਰਹੇਗੀ। ਅਸੀਂ ਚਾਹੁੰਦੇ ਹਾਂ ਕਿ ਇਸ ਨੂੰ ਸਜ਼ਾ ਮਿਲੇ।
ਧੰਨਵਾਦ।
ਬੇਟੀਆਂ ਸਾਡੀਆਂ ਜਾਂਦੀਆਂ ਗੁਰਦੁਆਰੇ ਮੱਥਾ ਟੇਕਣ, ਰੋਜ਼ ਸ਼ਾਮ ਨੂੰ ਜਾ ਕੇ ਸਤਿਨਾਮ ਵਾਹਿਗੁਰੂ ਬੋਲਦੀਆਂ ਨੇ, ਸੁੱਖ ਸ਼ਾਂਤੀ ਮੰਗਦੀਆਂ ਨੇ। ਘਰ ਦੇ ਪਰਿਵਾਰ ਦੇ ਆਪ ਵੀ ਜਾਈਦਾ ਗੁਰਦੁਆਰੇ, ਅਸੀਂ ਕਹਿੰਦੇ ਵੀ ਸਾਨੂੰ ਸੁੱਖ ਸ਼ਾਂਤੀ ਮਿਲੇ, ਪਰ ਗੁਰਦੁਆਰੇ ਵਾਲੇ ਬਾਬੇ ਨੇ ਬਹੁਤ ਘਟਨਾ ਗਲਤ ਕੀਤੀ ਸਾਡੀਆਂ ਬੱਚਿਆਂ ਨਾਲ। ਅਸੀਂ ਇਹ ਨਹੀਂ ਬਖਸ਼ਾਂਗੇ ਉਹਨੂੰ। ਅਸੀਂ ਇਹ ਕਹਿੰਦੇ ਆ ਵੀ ਉਹਨੂੰ ਸਜ਼ਾ ਮਿਲਣੀ ਚਾਹੀਦੀ। ਗੁਰਦੁਆਰੇ ਗੁਰਦੁਆਰੇ ਦੇ ਵਿੱਚ ਜਾ ਕੇ ਉਹਨੇ ਬੱਚੀਆਂ ਨਾਲ ਜ਼ਬਰਦਸਤ ਕੀਤੀ।
ਗ੍ਰੰਥੀ ਕਿੰਨੇ ਟਾਈਮ ਤੋਂ ਤੁਹਾਡੇ ਪਿੰਡ ਸੇਵਾ ਕਰਦਾ ਆ ਰਿਹਾ ਸੀ ਗੁਰਦੁਆਰਾ ਸਾਹਿਬ?
ਗ੍ਰੰਥੀ ਨੂੰ ਤਾਂ ਬਹੁਤ ਦੇਰ ਹੋ ਗਈ, ਪੈਂਤੀ ਸਾਲ ਚ ਦੇ ਨੇੜੇ ਹੋ ਗਏ।
ਪਹਿਲਾਂ ਵੀ ਕਦੀ ਇਹੋ ਜਿਹੀ ਹਰਕਤ ਕੀਤੀ ਉਹਨੇ?
ਨਾ, ਅਸੀਂ ਨਹੀਂ ਸੁਣੀ ਅੱਗੇ।
ਪੁਲਿਸ ਨੇ ਅਜੇ ਤੱਕ ਤੁਸੀਂ ਕੰਪਲੇਂਟ ਲਿਖਾਈ ਹੈ? ਪੁਲਿਸ ਨੇ ਫੜਨ ਦੀ ਕੋਸ਼ਿਸ਼ ਕੀਤੀ ਹੈ ਅਜੇ ਤੱਕ?
ਨਹੀਂ ਜੀ, ਅਜੇ ਤੱਕ ਨਹੀਂ ਕਰ ਰਹੀ।
ਕੀ ਚਾਹੋਗੇ ਤੁਸੀਂ, ਕੀ ਇਨਸਾਫ ਕੀ ਚਾਹੁੰਦੇ?
ਅਸੀਂ ਅਸੀਂ ਤਾਂ ਇਹ ਕਹਿੰਦੇ ਆ ਵੀ ਮੁਲਜ਼ਮ ਸਵੇਰੇ ਫੜੀਂਦਾ ਵੀ ਰਾਤ ਨੂੰ ਫੜੀਂਦਾ, ਹੁਣੇ ਫੜੀ ਜੇ।
ਜੇ ਇਹ ਪੁਲਿਸ ਨਹੀਂ ਫੜਦੀ ਫਿਰ ਕੀ ਤੁਹਾਡਾ ਐਕਸ਼ਨ ਹੋਏਗਾ?
ਫਿਰ ਅਸੀਂ ਜੋ ਹੋਇਆ ਅਸੀਂ ਵੀ ਕਰਾਂਗੇ, ਧਰਨੇ ਲਾਵਾਂਗੇ।
ਕੀ ਨਾਮ ਕੀ ਤੁਹਾਡਾ ਮਤਲਬ?
ਸੁਮਿਤਰਾ।
ਠੀਕ, ਧੰਨਵਾਦ। ਕੀ ਮਾਮਲਾ ਕੀ ਹੈ?
ਅੱਜ ਤੋਂ ਲਗਭਗ ਛੇ ਦਿਨ ਪਹਿਲਾਂ ਛੋਟੀਆਂ-ਛੋਟੀਆਂ ਦੋ ਬੱਚੀਆਂ ਸ਼ਾਮ ਨੂੰ ਗੁਰਦੁਆਰਾ ਸਾਹਿਬ ਵਿਖੇ ਆਈਆਂ ਨੇ ਮੱਥਾ ਟੇਕਣ ਦੇ ਲਈ, ਔਰ ਇੱਥੋਂ ਦੇ ਜਿਹੜੇ ਗ੍ਰੰਥੀ ਨੇ, ਹੈੱਡ ਗ੍ਰੰਥੀ, ਉਹਨਾਂ ਨੇ ਉਹਨਾਂ ਦੇ ਨਾਲ ਜਿਸਮਾਨੀ ਛੇੜਛਾੜ ਕੀਤੀ ਹੈ। ਅੱਗੇ ਸੈਂਸਿਟਿਵ ਮੁੱਦਾ ਹੈ, ਜ਼ਿਆਦਾ ਨਹੀਂ ਦੱਸਾਂਗੇ। ਮਾਮਲਾ ਸਾਡੇ ਪਹਿਲੇ ਦਿਨ ਦਾ ਧਿਆਨ 'ਚ, ਸਾਡੇ ਆਗੂ ਟੌਹੜਾ ਸਾਹਿਬ ਭਜਨ ਜੀ ਰਾਤ ਬਾਰਾਂ ਵਜੇ ਪਰਚਾ ਦਰਜ ਕਰਾ ਗਏ ਨੇ। ਸੈਂਸਿਟਿਵ ਮੁੱਦਾ ਵੇਖਦੇ ਹੋਏ ਅਸੀਂ ਕਿਸੇ ਨੂੰ ਕੋਈ ਇਸ ਗੱਲ ਦਾ ਇਲਮ ਹੀ ਨਹੀਂ ਹੋਣ ਤਾਂ ਪ੍ਰੈਸ ਵਾਲਿਆਂ ਨੂੰ ਜਾਂ ਕਿਸੇ ਨੂੰ ਕੋਈ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਨਹੀਂ ਵੀ ਮਾਮਲਾ ਸੈਂਸਿਟਿਵ ਹੈ, ਇੱਥੇ ਹੀ ਟੱਕਿਆ ਜਾਵੇ, ਜਿਹੜਾ ਦੋਸ਼ੀ ਹੈ ਉਹਨੂੰ ਪੁਲਿਸ ਗ੍ਰਿਫਤਾਰ ਕਰ ਲੇ।
ਬਿਲਕੁਲ ਪੁਲਿਸ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਸਬੰਧ ਦੇ ਵਿੱਚ ਸਾਡੇ ਆਗੂ ਟੌਹੜਾ ਸਾਹਿਬ ਨੇ, ਪੰਜਾਬ ਬਾਡੀ ਦੇ ਆਗੂ ਨੇ, ਹੋਰ ਵੱਖ-ਵੱਖ ਸਾਡੇ ਸਾਥੀ ਨਾਲ ਲੈ ਕੇ ਐਸਐਸਪੀ ਨਾਲ ਵੀ ਭੇਟ ਕੀਤੀ ਹੈ। ਮੌਕੇ ਤੇ ਜਿਸ ਦਿਨ ਇਹ ਵਾਰਦਾਤ ਹੋਈ ਹੈ, ਮੀਰ ਖਾਸ ਥਾਣੇ ਦੇ ਵਿੱਚ ਡੀਐਸਪੀ ਸਾਹਿਬ ਵੀ ਸੀ, ਸਾਰੇ ਆ ਗਏ ਨਾ, JALALABAD ਸਬ ਡਿਵੀਜ਼ਨ ਦਾ ਇੰਚਾਰਜ ਔਰ ਜ਼ਿਲ੍ਹਾ ਪੁਲਿਸ ਮੁਖੀ ਨਾਲ ਅਸੀਂ ਉੱਥੋਂ ਤੱਕ ਜਾ ਸਕਦੇ ਹਾਂ। ਛੇ ਦਿਨ ਇੰਤਜ਼ਾਰ ਕਰਨ ਤੇ ਬਾਅਦ, ਐਸਐਸਪੀ ਨੂੰ ਮਿਲਣ ਤੋਂ ਬਾਅਦ, ਅੱਜ ਸਾਰੇ ਪਿੰਡ ਨੇ ਇਕੱਠੇ ਹੋ ਕੇ ਇਹ ਫੈਸਲਾ ਕੀਤਾ ਹੈ ਵੀ ਦੋਸ਼ੀ ਨੂੰ ਪੁਲਿਸ ਜਿਹੜੀ ਗ੍ਰਿਫਤਾਰ ਨਹੀਂ ਕਰ ਰਹੀ। ਔਰ ਸਭ ਤੋਂ ਵੱਡਾ ਫੇਲੀਅਰ ਇਸ ਦੇ ਵਿੱਚ ਜ਼ਿਲ੍ਹਾ ਪੁਲਿਸ ਮੁਖੀ ਦਾ। ਅੱਗੇ ਵੀ JALALABAD ਦੇ ਵਿੱਚ ਦੋ ਤਿੰਨ ਇਹੋ ਜਿਹੇ ਦੋ ਤਿੰਨ ਹਾਦਸੇ ਹੋਏ ਨੇ। ਤਿੰਨ ਬਾਲਕ ਕੁੜੀਆਂ ਜਿਹੜੀਆਂ ਨੇ ਘਰਾਂ ਦੇ ਵਿੱਚੋਂ ਜਿਹੜੀਆਂ ਸੀ, ਛੋਟੇ ਛੋਟੇ ਬੱਚੇ ਕਹਿ ਸਕਦੇ ਤੇਰਾਂ ਤੇਰਾਂ ਚੌਦਾਂ ਚੌਦਾਂ ਸਾਲਾਂ ਦੇ, ਉਹ ਮਾਮਲਾ ਚੱਲਦਾ ਆ ਰਿਹਾ। ਉਸ ਮਾਮਲੇ ਦੇ ਵਿੱਚ ਵੀ ਅਸੀਂ ਪੁਲਿਸ ਦਾ ਵੱਡਾ ਫੇਲੀਅਰ ਕਹਿੰਦੇ ਹਾਂ। ਥੋੜ੍ਹਾ ਜਿਹਾ ਜਥੇਬੰਦੀਆਂ ਨੂੰ ਦਬਾਅ ਪਾਉਣ ਤੋਂ ਬਾਅਦ ਇੱਕ ਪਰਿਵਾਰ ਦੀ ਜਿਹੜਾ ਮਸਲਾ ਹੱਲ ਕੀਤਾ, ਦੋ ਵੀ ਲਟਕਦੇ ਪਏ ਨੇ। ਬੁਰਾ ਹਾਲ ਹੈ, JALALABAD ਤਾਂ ਬਣ ਗਿਆ ਅਫਗਾਨਿਸਤਾਨ। ਤੁਸੀਂ ਵੇਖ ਲਓ, ਕੱਲ੍ਹ ਦੀ ਘਟਨਾ ਹੈ, ਬੇਸ ਨਾਲ ਨਹੀਂ ਮੈਂ ਜੋੜ ਰਿਹਾ। ਹੁਣ ਗੱਲ ਤਾਂ ਜਿਹੜੀ ਦੱਸਣੀ ਹੈ, ਫੇਲੀਅਰ ਦੱਸਾਂਗੇ, ਲੋਕ ਕਹਿਣਗੇ ਵੀ ਯਾਰ ਤੁਸੀਂ ਤਾਂ ਤੁਹਾਨੂੰ ਹੋਰ ਕੋਈ ਗੱਲ ਹੀ ਨਹੀਂ ਮਿਲਦੀ, ਤੁਸੀਂ ਜਦੋਂ ਕਰਦੇ ਗੱਲ ਰੋਡ ਜਾਮ ਦੀ ਕਰਦੇ। ਜਾਈਏ ਕਿੱਥੇ ਅਸੀਂ, ਕਿੱਥੇ ਜਾਈਏ?
ਪ੍ਰਧਾਨ ਜੀ, ਕਈਆਂ ਮਾਮਲਿਆਂ ਦੇ ਵਿੱਚ ਪੁਲਿਸ ਦੇ ਵੱਲੋਂ ਕੁਝ ਘੰਟਿਆਂ ਦੇ ਵਿੱਚ ਹੀ ਮਾਮਲਾ ਸੁਲਝਾ ਕੇ ਦੋਸ਼ੀ ਗ੍ਰਿਫਤ ਦੇ ਵਿੱਚ ਲੈ ਲਏ ਜਾਂਦੇ ਨੇ। ਇੱਥੇ ਕਿਵੇਂ ਦੇਖਦੇ ਹੋ, ਅੱਜ ਇੰਨੇ ਦਿਨ ਹੋ ਗਏ?
ਕੁਦਰਤੀ ਉਹ ਜਿਹੜਾ ਇੱਕ ਮਾਮਲਾ ਹੈ, ਕਈਆਂ ਦੇ ਵਿੱਚ ਨਹੀਂ, ਮੈਂ ਇੱਕ ਮਾਮਲੇ ਦੇ ਵਿੱਚ ਮਾਮਲਾ ਜਿਹੜਾ ਹੋਇਆ ਹੈ, ਹਸਪੀਟਲ ਦੇ ਵਿੱਚ ਹਮਲਾ ਹੋਇਆ ਹੈ, ਉਹ ਵੀ ਭਾਈ ਅਗਲਿਆਂ ਦੇ ਉੱਤੋਂ ਤੱਕ ਪਹੁੰਚ ਸੀ। ਹੁਣ ਮੈਂ ਗੱਲ ਕਰਾਂਗਾ ਫਿਰ ਗੱਲ ਵਿਗੜ ਜਾਣੀ ਹੈ ਵੀ ਉੱਤੋਂ ਤੱਕ ਪਹੁੰਚ ਸੀ, ਉਹਨਾਂ ਰੱਸਾ ਪਾ ਲਿਆ, ਝੱਟ ਲੱਗਿਆ ਤੱਤੇ ਤੱਤੇ, ਤੇ ਉਹੀਓ ਗੱਲ ਅਸੀਂ ਕਹਿੰਦੇ ਤੱਤੇ ਤੱਤੇ ਹੀ ਫੜੇ ਹੁੰਦੇ।
ਸ਼ੋ ਜੀ, ਜਦੋਂ ਤੱਕ ਗ੍ਰੰਥੀ ਨੂੰ ਨਹੀਂ ਫੜਿਆ ਜਾਏਗਾ ਜਾਂ ਬੱਚਿਆਂ ਨਾਲ ਜਿਹੜੀ ਹਰਕਤ ਹੋਈ ਹੈ, ਪੁਲਿਸ ਦੇ ਮੁਖੀ ਨੂੰ ਮਿਲ ਚੁੱਕੇ ਆ, ਉਹ ਜੇ ਇਹ ਕਾਰਵਾਈ ਜੇ ਗ੍ਰੰਥੀ ਨਹੀਂ ਫੜਿਆ ਜਾਂਦਾ, ਉਸ ਤੋਂ ਬਾਅਦ ਕੀ ਕਾਰਵਾਈ ਹੋਏਗੀ ਪਿੰਡ ਵਾਲਿਆਂ ਦੀ ਜਾਂ ਕੀ ਕਿਸ ਤਰ੍ਹਾਂ ਇਨਸਾਫ ਚਾਹੋਗੇ?
ਸੰਤ ਹੂੰ ਹੂੰ ਹਾਂ, ਸੋਮਵਾਰ ਦਾ ਰੋਡ ਜਾਮ ਦਾ ਅਣਮਿੱਥੇ ਸਮੇਂ ਦੇ ਲਈ, ਅਣਮਿੱਥੇ ਸਮੇਂ ਦੇ ਲਈ ਇੱਕ ਮਸਲਾ ਇਹ, ਦੋ ਪਰਿਵਾਰ ਲੜਕੀਆਂ ਦੇ ਹੋਰ ਨੇ, ਸਾਰਿਆਂ ਨੂੰ ਇਕੱਠੇ ਕਰਕੇ JALALABAD ਬੱਤੀਆਂ ਵਾਲੇ ਚੌਂਕ ਤੇ ਰੋਡ ਜਾਮ ਕੀਤਾ ਜਾਏਗਾ।
ਜੀ ਜੀ
ਮੁਕੰਮਲ ਤੌਰ ਤੇ ਸਾਰੇ ਪਿੰਡ ਵਾਲਿਆਂ ਦਾ, ਸਾਰੀਆਂ ਭੈਣਾਂ ਦਾ, ਬੀਬੀਆਂ ਦਾ, ਵੀਰਾਂ ਦਾ ਇੱਕ ਮਤ ਫੈਸਲਾ ਹੈ ਔਰ ਇਸ ਫੈਸਲੇ ਤੋਂ ਅਸੀਂ ਹੁਣ ਇੱਕ ਟਸ ਤੋਂ ਮਸ ਨਹੀਂ ਹੋਵਾਂਗੇ।
ਠੀਕ ਹੈ,
ਰੋਡ ਜਾਮ ਕਰਾਂਗੇ ਅਣਮਿੱਥੇ ਸਮੇਂ ਦੇ ਲਈ। ਇਹਦੀ ਸਾਰੀ ਜ਼ਿੰਮੇਵਾਰੀ ਮੈਂ ਦੱਸ ਦੇਣਾ ਚਾਹਣਾ, ਸਾਰੀ ਜ਼ਿੰਮੇਵਾਰੀ ਜ਼ਿਲ੍ਹਾ ਪੁਲਿਸ ਮੁਖੀ ਐਸਐਸਪੀ ਫਾਜ਼ਿਲਕਾ ਦੀ ਹੋਏਗੀ ਕਿ ਉਹ ਵਾਰ-ਵਾਰ ਜਿਹੜਾ ਸਾਨੂੰ ਮਿਲਣ ਦੇ ਬਾਵਜੂਦ ਕੰਮ ਨਹੀਂ ਕਰ ਰਹੀ, ਸਾਡੇ ਜਿਹੜੇ ਜੈਨੂਅਨ ਕੰਮ ਨੇ, ਤੇ ਮਜਬੂਰਨ ਸਾਨੂੰ ਰੋਡ ਜਾਮ ਕਰਨਾ ਪੈ ਰਿਹਾ ਹੈ। ਇਹਦੀ ਜ਼ਿੰਮੇਵਾਰੀ ਫਿਰ ਦੁਬਾਰਾ ਕਹਿ ਰਿਹਾ ਜ਼ਿਲ੍ਹਾ ਪੁਲਿਸ ਮੁਖੀ ਦੀ ਹੈ ਜੀ।
ਠੀਕ ਹੈ, ਧੰਨਵਾਦ, ਧੰਨਵਾਦ, ਓਕੇ, thank you.
ਹਾਂਜੀ, ਹੋਰ ਕੋਈ ਸਵਾਲ ਜੀ?
ਹਾਂ ਠੀਕ ਹੈ।
ਹਾਂਜੀ ਬਾਬਾ ਜੀ, ਕਿਵੇਂ ਦੇਖਦੇ ਹੋ ਘਟਨਾ ਨੂੰ? ਅੰਦਰ ਤੁਸੀਂ ਸੰਬੋਧਨ ਵੀ ਕਰ ਰਹੇ ਸੀ ਜੀ।
ਜਿਹੜੀ ਘਟਨਾ ਵਾਪ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਗੁਰੂ ਜੀ ਸਾਜੀ ਨਵਾਜੀ ਗੁਰੂ ਰੂਪ ਖਾਲਸਾ ਜੀ, ਇਹ ਘਟਨਾ ਜਿਹੜੀ ਆ ਮੁਗਲ ਸਰਕਾਰਾਂ ਵੇਲੇ ਜਦੋਂ ਮੰਨੂ ਮੀਰ ਵੇਲੇ ਜਿਹੜੇ ਸੀ ਸਿੱਖ ਜਾ ਕੇ ਆਪ ਆਪ ਵਾਰ ਕੇ ਜਾ ਕੇ ਲੜਕੀਆਂ ਨੂੰ ਲਿਆਉਂਦੇ ਸੀ। ਅੱਜ ਅਸੀਂ ਆਪ ਨੂੰ ਆਪ ਕਹਿੰਦੇ ਆ, ਯਾਦ ਆ ਅਸੀਂ। ਜਦੋਂ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਆਉਂਦੀਆਂ ਨੇ ਉਦੋਂ ਸਾਡੇ ਕੋਈ ਅੰਦਰ ਨਹੀਂ ਵੜ ਕੇ ਵੇਂਦਾ। ਜੇ ਜਥੇਬੰਦੀਆਂ ਹੱਥ ਪਾਉਂਦੀਆਂ ਨੇ ਤੇ ਸਰਕਾਰਾਂ ਇਹ ਗੱਲ ਕਹਿੰਦੀਆਂ ਵੀ ਜਿਹੜੇ ਜਥੇਦਾਰ ਨਿਹੰਗ ਸਿੰਘ ਨੇ ਇਹ ਕਾਨੂੰਨ ਨੂੰ ਹੱਥ ਚ ਲੈਂਦੇ ਨੇ। ਅੱਜ ਛੇ ਸੱਤ ਦਿਨ ਹੋ ਗਏ ਇਹ ਮੇਰੇ ਇਲਾਕੇ ਦੇ ਵਿੱਚ ਇਹ ਕੰਮ ਹੋਏ ਨੂੰ, ਅਜੇ ਤੱਕ ਉਹ ਮੁਲਜ਼ਮ ਨੂੰ ਗ੍ਰਿਫਤਾਰ ਨਹੀਂ ਕੀਤਾ। ਐਸ ਐਚ ਓ ਤੋਂ ਲੈ ਕੇ ਐਸ ਐਸ ਪੀ ਤੱਕ ਤਲਾਹ ਮਿਲੀ ਹੋਈ ਆ। ਮੈਂ ਇਹ ਗੱਲ ਪੁੱਛਦਾ ਮਾਨ ਸਾਹਿਬ, ਸਾਡੇ ਨਾਲ ਹੀ ਤੇਰੇ ਨਾਲ ਤੁਰੇ ਹਾਂ, JALALABAD ਆਇਆ ਹਾਂ, ਤੇ ਮੈਨੂੰ ਇਹ ਹੁਣ ਜਵਾਬ ਦੇ, ਇਹ ਕੀ ਬਣ ਰਿਹਾ? ਬਾਕੀ ਨਹੀਂ ਹੋਰ ਗੱਲਾਂ ਨਸ਼ੇ ਨੁਸ਼ੇ ਦੀਆਂ ਛੱਡੋ ਤੁਸੀਂ, ਇੱਕ ਸਾਡੀਆਂ ਬੱਚੀਆਂ ਨਹੀਂ ਸੇਫ। ਇਹਦੇ ਵਿੱਚ ਮੈਂ ਤਾਂ ਇੱਥੋਂ ਜਵਾਬ ਮੰਗਦਾ, ਮੈਨੂੰ ਦੱਸ ਅੱਜ ਇੰਨੇ ਦਿਨ ਹੋ ਗਏ ਗ੍ਰਿਫਤਾਰ ਕਿਉਂ ਨਹੀਂ ਉਹਨੂੰ ਕੀਤਾ? ਸਾਡਾ ਕੋਈ ਉਹਦੇ ਨਾਲ ਵੈਰ ਨਹੀਂਗਾ, ਆ ਸੰਗਤ ਨੂੰ ਨਿਗਾਹ ਮਾਰ। ਤੇ ਮੈਂ ਦੂਜਾ ਬਚਨ ਆ ਜਥੇਦਾਰ ਬੁੱਢੇ ਦਲ ਦੇ ਜਥੇਦਾਰਾਂ ਨੂੰ ਬਾਬਾ ਬਲਵੀਰ ਸਿੰਘ ਜੀ ਬੇਨਤੀ ਆ, ਬਾਬਾ ਅਵਤਾਰ ਸਿੰਘ ਜੀ, ਬਾਬੇ ਬਕਾਲੇ ਸਾਹਿਬ ਵਾਲੇ ਜਥੇਬੰਦੀਆਂ ਨੂੰ ਬੇਨਤੀ ਆ, ਅਕਾਲ ਤਖਤ ਸਾਹਿਬ ਨੂੰ ਬੇਨਤੀ ਆ ਵੀ ਸਾਡੇ ਨਾਲ ਸੰਯੋਗ ਦੇ ਕੇ ਪਹੁੰਚ ਕਰਕੇ ਅਕਾਲ ਤਖਤ ਸਾਹਿਬ ਤੇ ਬਾਬਾ ਜੀ ਬੇਨਤੀ ਆ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਕਹਿ ਕੇ ਇਹ ਦੋਸ਼ੀ ਨੂੰ ਅੰਦਰ ਕਰਵਾਓ। ਅਸੀਂ ਨਹੀਂ ਚਾਹੁੰਦੇ ਵੀ ਅਸੀਂ ਇਹਨੂੰ ਡੰਡ ਆਪ ਦੇਈਏ, ਸਾਨੂੰ ਵੱਲ ਤਾਂ ਸਾਰਾ ਹੀ ਆਉਂਦਾ ਹੈ, ਪਰ ਅਸੀਂ ਉਸ ਪਾਸੇ ਨਹੀਂ ਜਾਣਾ ਚਾਹੁੰਦੇ। ਤੇ ਬੇਨਤੀ ਕੀਤੀ ਜਾਂਦੀ ਆ ਫਿਰ ਐਸ ਐਸ ਪੀ ਸਾਹਿਬ, ਇਵੇਂ ਨਾ ਕਰੋ ਸਾਡੇ ਨਾਲ, ਦੋਸ਼ੀ ਨੂੰ ਅੰਦਰ ਦਿਓ, ਸਾਥੋਂ ਵੀ ਬਾਹਲਾ ਕੁਛ ਨਾ ਖੁਆਓ। ਮੈਂ ਫਿਰ ਬੇਨਤੀ ਕਰਦਾ ਮਾਨ ਸਾਹਿਬ, ਮਾੜਾ ਗੌਰ ਨਾਲ ਸੁਣ ਕੇ ਤੇ ਦੋਸ਼ੀ ਨੂੰ ਅੰਦਰ ਦਵਾ ਕੇ ਸੰਗਤ ਨੂੰ ਠੰਡਿਆਂ ਕਰੋ। ਨਿਗਾਹ ਮਾਰੋ ਆ ਬੀਬੀਆਂ ਬੱਚੇ ਕਿਵੇਂ ਰੋ ਰਹੇ ਨੇ, ਵਰਾਗ ਕਰਾ ਰਹੇ ਆ, ਦਰਬਾਰ ਸਾਹਿਬ ਦੇ ਵਿੱਚ ਧਾਈ ਮਾਰ ਰਹੇ ਨੇ। ਬਾਹਲਾ ਕੁਛ ਮੈਂ ਨਾ ਕਹਿੰਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਗੁਰੂ ਘਰ 'ਚ ਲੋਕ ਇਨਸਾਨ ਸੁੱਖ ਸ਼ਾਂਤੀ ਮੰਗਣ ਤੇ ਆਪਣੀ ਸੁਰੱਖਿਆ ਦੀ ਮੰਗਣ ਆਉਂਦੇ ਨੇ, ਔਰ ਇੱਥੇ ਐਸੀ ਘਰਾਂ 'ਚ ਇਸ ਤਰ੍ਹਾਂ ਕੰਮ ਹੋ ਜੇ ਤੇ ਲੋਕ ਕਿਹਦੇ ਤੇ ਵਿਸ਼ਵਾਸ ਕਰਨਗੇ?
ਇਹ ਵੇਖੋ ਜੀ, ਕੁਛ ਸਾਡੀਆਂ ਵੀ ਇਹਦੇ ਚ ਗਲ ਬੇਰਹਿਮੀਆਂ ਨੇ। ਜਦੋਂ ਸਾਨੂੰ ਇਹੋ ਜਿਹੇ ਬੰਦਿਆਂ ਦੀ ਹਰਕਤ ਦਾ ਪਹਿਲਾਂ ਵੀ ਪਤਾ ਲੱਗਦਾ ਹੁੰਦਾ ਸਾਨੂੰ, ਅਸੀਂ ਉਹਨੂੰ ਸਾਵਧਾਨ ਹੋਣਾ ਚਾਹੀਦਾ। ਤੇ ਜੇ ਹੋ ਵੀ ਜਾਣਾ ਹੁੰਦਾ ਤੇ ਜਿਵੇਂ ਸੰਗਤ ਸੀ ਪਿੰਡ ਜੀ, ਉਹਨੂੰ ਉਦੋਂ ਹੀ ਨਾਲ ਦੀ ਨਾਲ ਸਜ਼ਾ ਦੇ ਦੇਣੀ ਚਾਹੀਦੀ, ਕੁਛ ਨਹੀਂ ਹੁੰਦਾ ਹੁੰਦਾ।
ਠੀਕ ਹੈ ਜੀ।
ਮੈਂ।
ਅਸੀਂ ਅਲੱਗ-ਅਲੱਗ ਟੀਮਾਂ ਬਣਾ ਕੇ ਰੇਡਾਂ ਕਰ ਰਹੇ ਹਾਂ ਲਗਾਤਾਰ ਫਿਰੋਜ਼ਪੁਰ ਸਾਈਡ ਤੇ। ਅਸੀਂ ਜਿੱਥੇ ਵੀ ਸਾਨੂੰ ਪਤਾ ਲੱਗਦਾ, ਉੱਥੇ ਅਸੀਂ ਆਪਣੀ ਟੀਮਾਂ ਬਣਾ ਕੇ ਭੇਜ ਰਹੇ ਹਾਂ।
ਲਗਾਤਾਰ ਭੇਜ ਰਹੇ ਹਾਂ। ਜਦੋਂ ਵੀ ਸਾਨੂੰ ਕਿਤੇ ਕੋਈ ਪੱਕੀ ਸੂਚਨਾ ਮਿਲੀ, ਅਸੀਂ ਉਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ।
ਕਿਉਂਕਿ ਪਿੰਡ ਵਾਲੇ ਅੱਜ ਸਾਰੇ ਗੁਰਦੁਆਰੇ 'ਤੇ ਇਕੱਠੇ ਹੋਏ ਸੀ, ਉਹਨਾਂ ਨੇ ਇਹ ਸਾਰੇ ਨਿਰਣੇ ਕੀਤਾ ਵੀ ਜੇ ਕੱਲ੍ਹ ਇਤਵਾਰ ਤੱਕ ਉਹ ਗ੍ਰੰਥੀ ਨਹੀਂ ਫੜਿਆ ਗਿਆ ਤਾਂ ਸੋਮਵਾਰ ਤੋਂ ਚੱਕਾ ਜਾਮ ਕਰਨਗੇ।
ਨਹੀਂ, ਅਸੀਂ ਆਪਾਂ ਉਦੋਂ ਪਹਿਲਾਂ ਹੀ, ਸਾਡੀ ਕੋਸ਼ਿਸ਼ ਹੈ, ਉਦੋਂ ਪਹਿਲਾਂ ਹੀ ਅਸੀਂ ਉਹਨੂੰ ਗ੍ਰਿਫਤਾਰ ਕਰ ਲੈਣਾ।
ਸਰ, ਜਿਸ ਤਰ੍ਹਾਂ ਇਹ ਹਾਲਾਤ ਚੱਲ ਰਹੇ ਨੇ, ਜਿਸ ਤਰ੍ਹਾਂ ਗੁਰੂ ਘਰਾਂ 'ਚ ਜਾ ਕੇ ਇਸ ਤਰ੍ਹਾਂ ਹਰਕਤਾਂ ਹੋ ਰਹੀਆਂ ਨੇ ਜਾਂ ਗ੍ਰੰਥੀ ਕਰਦੇ ਨੇ, ਇਹ ਕਿਸ ਤਰ੍ਹਾਂ ਦੇ ਪੰਜਾਬ ਦਾ ਮਾਹੌਲ ਵਾਤਾਵਰਨ ਬਣਿਆ ਜਿੱਥੇ ਕਿ ਲੋਕੀ ਹਰ ਆਦਮੀ ਸੁੱਖ ਸ਼ਾਂਤੀ ਮੰਗਣ ਜਾਂਦਾ ਹੈ, ਸੁਰੱਖਿਆ ਮੰਗਣ ਜਾਂਦਾ ਹੈ, ਇਹ ਕਿਸ ਤਰ੍ਹਾਂ ਦਾ ਵਾਤਾਵਰਨ ਮਾਹੌਲ ਬਣ ਰਿਹਾ ਹੈ?
ਨਹੀਂ, ਇਹ ਗੁਰੂ ਘਰਾਂ ਬਾਰੇ ਦੇਖੋ ਮੈਂ ਕੋਈ ਟਿੱਪਣੀ ਨਹੀਂ ਕਰੂੰਗਾ ਤੇ ਅਸੀਂ ਆਪਣੀ ਪੂਰੀ ਨਿਗਰਾਨੀ ਰੱਖਾਂਗੇ ਤੇ ਅਸੀਂ ਇਹ 'ਤੇ ਕੰਟਰੋਲ ਕਰਾਂਗੇ, ਅਸੀਂ ਆਪਣੀ ਕਾਨੂੰਨੀ ਕਾਰਵਾਈ ਪੂਰੀ ਕਰਾਂਗੇ।
ਧੰਨਵਾਦ।
Thank you.